ਭਗਵਾਨ ਸ਼੍ਰੀ ਰਾਮਚੰਦਰ ਜੀ ਦੇ ਨਾਨਕਿਆਂ ਦੇ ਘਰ ਆਏ ਆ ਜੀ। ਪੰਜਾਬ ਦੇ ਵਿੱਚ ਇਹ ਸਥਾਨ ਬਣਿਆ ਹੋਇਆ, ਪੂਰੀ ਜਗ੍ਹਾ ਬਾਰੇ ਦੱਸਾਂਗੇ। ਤੇ ਸਾਹਮਣੇ ਮੰਦਿਰ ਮਾਤਾ ਕੌਸ਼ਲਿਆ ਦੇਵੀ ਜੀ, ਰਾਮਚੰਦਰ ਜੀ ਦੀ ਮਾਤਾ ਜੀ ਦਾ ਮੰਦਿਰ ਬਣਾਇਆ ਹੋਇਆ। ਇਹ ਸਥਾਨ ਕਈ ਹਜ਼ਾਰ ਸਾਲ ਪੁਰਾਣਾ ਦੋਸਤੋ ਸਥਾਨ ਬਣਿਆ ਹੋਇਆ ਇਹ। ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਰਾਮਚੰਦਰ ਜੀ ਕਿਹੜੇ ਸਮੇਂ ਦੇ ਵਿੱਚ, ਕਿਹੜੇ ਯੁੱਗ ਦੇ ਵਿੱਚ ਇੱਥੇ ਰਹਿ ਕੇ ਗਏ ਨੇ। ਸੋ ਉਹਨਾਂ ਯੁੱਗਾਂ ਦੀ ਗੱਲ ਹੈ, ਇਸ ਸਥਾਨ ਨੇ ਉਹ ਯੁੱਗ ਪਲਟਦੇ, ਉਹ ਯੁੱਗ ਬਦਲਦੇ ਦੇਖੇ ਨੇ ਬਹੁਤ। ਆ ਸਾਹਮਣੇ ਦੇ ਮੰਦਿਰ mata koshalleya ਦੇਵੀ ਜੀ, ਮਾਤਾ ਰਾਮਚੰਦਰ ਜੀ ਦੀ ਮਾਤਾ ਜੀ ਦਾ ਮੰਦਿਰ ਵੀ ਬਣਿਆ ਹੋਇਆ ਇਸ ਸਥਾਨ ਦੇ ਉੱਤੇ, ਤੇ ਬਹੁਤ ਜ਼ਿਆਦਾ ਪੁਰਾਣਾ ਇਹ ਸਥਾਨ ਹੈ। ਹੁਣ ਤਾਂ ਤੁਸੀਂ ਅੰਦਾਜ਼ੇ ਲਗਾ ਸਕਦੇ ਹੋ ਕਿ ਕਿੰਨਾ ਵੱਡੇ ਵੱਡਾ ਜਿਹੜਾ ਮਹਿਲ ਹੋਊਗਾ, ਤੇ ਉਸ ਦੀਆਂ ਸਿਰਫ ਦੀਵਾਰਾਂ ਦੇ ਕੁਝ ਅੰਸ਼ ਬਾਕੀ ਨੇ, ਪੂਰੀਆਂ ਦੀਵਾਰਾਂ ਵੀ ਬਾਕੀ ਨਹੀਂ ਹੈਗੀਆਂ। ਦੇਖ ਸਕਦੇ ਹੋ ਥੋੜ੍ਹਾ ਥੋੜ੍ਹਾ ਸਿਸਟਮ ਜਿਹਾ ਬਚਿਆ, ਤੇ ਬਾਕੀ ਇਹ ਕਿਲ੍ਹਾ ਤੁਸੀਂ ਕਿਲ੍ਹੇ ਤੋਂ ਅੰਦਾਜ਼ਾ ਲਾ ਸਕਦੇ ਹੋ ਕਿ ਆ ਸਾਹਮਣੇ ਕਿੱਡੇ ਕਿੱਡੇ ਥੰਮ੍ਹ ਨੇ, ਕਿੰਨੀਆਂ ਕਿੰਨੀਆਂ ਚੌੜੀਆਂ ਦੀਵਾਰਾਂ ਨੇ, ਤੇ ਦੀਵਾਰਾਂ ਦੇ ਵਿੱਚੋਂ ਭੁਰ ਚੁੱਕੀਆਂ ਨੇ, ਥੋੜ੍ਹਾ ਬਹੁਤਾ ਹਿੱਸਾ ਰਹਿ ਗਿਆ। ਇਹ ਜੇ ਆਪਾਂ ਸ਼ਹਿਰ ਦੀ ਗੱਲ ਕਰੀਏ ਜਾਂ ਪਿੰਡ ਦੀ ਗੱਲ ਕਰੀਏ ਤਾਂ ਪਿੰਡ ਤੋਂ ਬਹੁਤ ਉੱਚਾ ਸਥਾਨ ਬਣਿਆ ਹੋਇਆ, ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਕਿਲ ਜਿਹੜੇ ਰਾਜੇ ਸੀਗੇ ਉਹ ਕਿਲ੍ਹੇ ਐਸੇ ਤਰ੍ਹਾਂ ਹੀ ਬਣਾਉਂਦੇ ਸੀਗੇ। ਸਾਹਮਣੇ ਕਿਲ੍ਹੇ ਦਾ ਥੰਮ੍ਹ ਵੀ ਦੇਖ ਸਕਦੇ ਹੋ, ਤੇ ਬਹੁਤ ਪੁਰਾਤਨਿਕ, ਬਹੁਤ ਪੁਰਾਣਾ। ਹੁਣ ਤਾਂ ਆਹ ਤੁਸੀਂ ਦੇਖ ਲਓ ਵੀ ਅੰਸ਼ ਹੀ ਬਾਕੀ ਨੇ ਥੋੜ੍ਹੇ ਕੁ। ਤਾਂ ਇਹ ਆਪਾਂ ਪਹੁੰਚੇ ਜੀ ਪੰਜਾਬ ਦੇ ਘੜਾਮ ਪਿੰਡ ਦੇ ਵਿੱਚ। ਕਈ ਲੋਕ ਜਿਹੜਾ ਘੜਾਮ ਵੀ ਕਹਿੰਦੇ ਨੇ ਉਹ ਤੇ ਘੜਾਮ ਵੀ ਕਹਿੰਦੇ ਨੇ। ਸੋ ਉਸ ਘੜਾਮ ਪਿੰਡ ਦੇ ਵਿੱਚ ਆਏ ਆ ਜੀ ਪੰਜਾਬ ਦੇ ਵਿੱਚ। ਇਹ ਸਮਾਣੇ ਤੋਂ ਗੂਲਾ ਚੀਕਾ ਸਾਈਡ ਪੈ ਜਾਂਦਾ ਜੀ, ਦੇਵੀਗੜ੍ਹ ਸਾਈਡ, ਤੇ ਇਸ ਸਾਈਡ ਆਏ ਹੋਏ ਆਪਾਂ। ਆ ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿਸ ਕਿੰਨਾ ਮਤਲਬ ਪੁਰਾਣਾ ਇਹ ਦਫਨ ਹੀ ਹੋਇਆ ਹੋਇਆ ਇੱਕ ਤਰ੍ਹਾਂ ਦਾ, ਪੂਰਾ ਖਤਮ ਹੋ ਚੁੱਕਿਆ ਹੁਣ ਤਾਂ ਇਹ ਕਿਲ੍ਹਾ। ਸਰਕਾਰ ਨੂੰ ਚਾਹੀਦਾ ਕਿ ਦੇਖ ਰੇਖ ਕਰਦੀ ਹੈ ਨਾ, ਸਾਂਭ ਸੰਭਾਲ ਕਰਦੀ, ਕਿਉਂਕਿ ਵਿਰਾਸਤੀ ਚੀਜ਼ਾਂ ਹੁੰਦੀਆਂ ਨੇ, ਪੁਰਾਤਨਿਕ ਚੀਜ਼ਾਂ ਹੁੰਦੀਆਂ ਨੇ, ਉਹਨਾਂ ਦੀ ਸਾਂਭ ਸੰਭਾਲ ਬਹੁਤ ਜ਼ਰੂਰੀ ਹੁੰਦੀ ਹੈ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਵੀ ਦੇਖ ਸਕਣ। ਤੇ ਆਜੋ, ਇੱਕ ਸਾਹਮਣੇ ਬਹੁਤ ਸੋਹਣਾ ਇਸੇ ਪਿੰਡ ਦੇ ਵਿੱਚ ਇੱਕ ਭਵਿਆ ਮੰਦਿਰ ਬਣਿਆ ਹੋਇਆ ਦੇਖਣ ਯੋਗ, ਬਹੁਤ ਸੋਹਣਾ। ਅਗਰ ਤੁਸੀਂ ਦੇਖੋਗੇ ਨਾ ਤਾਂ ਤੁਹਾਡਾ ਮਨ ਵਾਕਈ ਉੱਥੇ ਲੱਗੂਗਾ ਵੀ ਯਾਰ ਕਿਆ ਬਾਤ ਹੈ। ਸਾਹਮਣੇ ਤੁਸੀਂ ਦੇਖ ਰਹੇ ਹੋ ਇਹ ਵਾਲਾ ਮੰਦਿਰ, ਮੂਰਤੀਆਂ ਬਹੁਤ ਸੋਹਣੀਆਂ, ਮੂਰਤੀਕਾਰੀ ਚਿੱਤਰਕਾਰੀ ਬਹੁਤ ਸੋਹਣੀ ਕੀਤੀ ਗਈ ਆ। ਆਜੋ ਆਪਾਂ ਉੱਥੇ ਚੱਲਦੇ ਹਾਂ। ਆਜੋ ਜੀ, ਆਪਾਂ ਉੱਥੇ ਪਹੁੰਚ ਚੁੱਕੇ ਹਾਂ, ਤੁਸੀਂ ਦੇਖ ਸਕਦੇ ਹੋ। ਇਹ ਦੋਸਤੋ ਪੁਰਾਤਨਿਕ ਪਿੰਡ ਹੈ। ਜੇ ਸਾਈਡਾਂ ਤੁਸੀਂ ਨਜ਼ਰ ਮਾਰੋਗੇ ਨਾ ਤਾਂ ਤੁਹਾਨੂੰ ਨਜ਼ਰ ਆਉਣਗੀਆਂ ਛੋਟੀਆਂ-ਛੋਟੀਆਂ ਮਤਲਬ ਕਿ ਇੱਟਾਂ ਦੀਆਂ ਦੀਵਾਰਾਂ। ਇਹ ਪੂਰਾ ਪਿੰਡ ਹੀ ਮਤਲਬ ਕਿ ਪੁਰਾਤਨਿਕ ਹੈ। ਪਿੰਡ ਦੀਆਂ ਅਸੀਂ ਗਲੀਆਂ ਵੀ ਦੇਖੀਆਂ, ਪਿੱਛੋਂ ਪਿੱਛੋਂ ਪਿੰਡ ਵੀ ਤੁਰ ਫਿਰ ਕੇ ਦੇਖਿਆ, ਤਾਂ ਪਿੰਡ ਦੇ ਵਿੱਚ ਤੁਸੀਂ ਤੁਹਾਨੂੰ ਨਜ਼ਰ ਆਊਗਾ ਪੁਰਾਣੀਆਂ ਛੋਟੀਆਂ-ਛੋਟੀਆਂ ਜਿਹੜੀਆਂ ਇੱਟਾਂ ਦੇ ਘਰ। ਮਤਲਬ ਇਹ ਅੰਦਾਜ਼ਾ ਲਗਾ ਸਕਦੇ ਆਪਾਂ ਕਿ ਇਹ ਕਈ ਹਜ਼ਾਰ ਸਾਲ ਪੁਰਾਣਾ ਪਿੰਡ ਹੈ, ਬਹੁਤ ਜ਼ਿਆਦਾ ਪੁਰਾਣਾ। ਮੈਨੂੰ ਲੱਗਦਾ ਪੰਜਾਬ ਦੇ ਵਿੱਚ ਇਸ ਤੋਂ ਪੁਰਾਣਾ ਕੋਈ ਹੋਰ ਸ਼ਾਇਦ ਪਿੰਡ ਹੋਵੇ। ਇਹ ਸਭ ਤੋਂ ਪੁਰਾਣਾ ਪਿੰਡ ਨਜ਼ਰ ਆਉਂਦਾ ਵੀ ਇਹ ਬਹੁਤ ਜ਼ਿਆਦਾ ਪੁਰਾਣਾ ਪਿੰਡ ਹੈ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਇਹ ਕਿਹੜੇ ਸਮਿਆਂ ਦਾ ਪਿੰਡ ਹੋਊਗਾ। ਅਗਰ ਇਹ ਵਾਕਈ ਰਾਮਚੰਦਰ ਜੀ ਦੇ ਨਾਨਕਿਆਂ ਦਾ ਘਰ ਹੈ, ਪਿੰਡ ਹੈ, ਤਾਂ ਬਹੁਤ ਪੁਰਾਣਾ ਇਹ ਪਿੰਡ ਹੈ, ਬਹੁਤ ਜ਼ਿਆਦਾ ਪੁਰਾਣਾ ਧਰੋਹਰ ਕਹਿ ਸਕਦੇ ਹਾਂ। ਤੇ ਆ ਸਾਹਮਣੇ ਮੰਦਿਰ ਹੈ ਜੀ, ਬਹੁਤ ਸੋਹਣਾ ਮੰਦਿਰ ਹੈ। ਅਗਰ ਤੁਸੀਂ ਇਸ ਸਾਈਡ ਨੂੰ ਆਓ ਤਾਂ ਇਹ ਪਿੰਡ ਬਾਕੀ ਸਾਰਾ ਪਿੰਡ ਦੇਖਣ ਵਾਲਾ ਹੈ। ਗੁੱਗਾ ਮੈੜੀ ਵੀ ਬਣੀ ਹੋਈ ਹੈ ਸਾਈਡ ਤੇ। ਤੇ ਆ ਤੁਸੀਂ ਮੰਦਿਰ ਦੇਖ ਸਕਦੇ ਹੋ, ਕਿਆ ਬਾਤ ਮੰਦਿਰ ਹੈ, ਮਤਲਬ ਆ ਕੇ ਤੁਹਾਨੂੰ ਸਕੂਨ ਮਿਲੂਗਾ ਵੀ ਯਾਰ ਕਿਆ ਬਾਤ ਹੈ, ਬਹੁਤ ਸੋਹਣਾ ਮੰਦਿਰ ਬਣਿਆ ਹੋਇਆ। ਦੇਖੋ ਮੂਰਤੀਕਾਰੀ, ਚਿੱਤਰਕਾਰੀ ਹਨਾ, ਸਭ ਕੁਝ ਬਹੁਤ ਸੋਹਣੀ ਗੱਲਬਾਤ ਬਣਾਈ ਹੋਈ ਹੈ। ਆ ਤੁਸੀਂ ਦੇਖ ਸਕਦੇ ਹੋ। ਆਜੋ ਆਪਾਂ ਦਰਸ਼ਨ ਕਰਾਉਣੇ ਆ ਤੁਹਾਨੂੰ ਉਸ ਭੋਲੇ ਜੀ ਦੇ, ਮਾਤਾ ਸ਼ੇਰਾਂ ਵਾਲੀ ਹੈ ਜੀ ਤੇ ਨਾਲ ਹੀ ਆਪਣੇ ਹਨੂਮਾਨ ਜੀ ਨੇ। ਤੇ ਆ ਤੁਸੀਂ ਦੇਖ ਸਕਦੇ ਹੋ ਮੂਰਤੀਆਂ, ਬਹੁਤ ਸੋਹਣੀਆਂ ਮੂਰਤੀਆਂ ਬਣਾਈਆਂ ਹੋਈਆਂ ਨੇ, ਕਿਆ ਬਾਤ ਕੀਤੀ ਪਈ ਹੈ। ਆ ਦੇਖੋ, ਬਹੁਤ ਸੋਹਣਾ ਮੰਦਿਰ ਬਣਿਆ ਹੋਇਆ, ਬਹੁਤ ਜ਼ਿਆਦਾ ਸੋਹਣਾ ਮੰਦਿਰ। ਇਹ ਪੂਰਾ ਪਿੰਡ ਹੀ ਇੱਕ ਪੁਰਾਤਨ ਪਿੰਡ ਹੈ ਤੇ ਪੂਰਾ ਪਿੰਡ ਹੀ ਦਾਰਸ਼ਨਿਕ ਹੈ, ਪੂਰਾ ਪਿੰਡ ਹੀ ਦੇਖਣ ਵਾਲਾ ਪਿੰਡ ਹੈ। ਹਾਲਾਂਕਿ ਅਸੀਂ ਸਪੈਸ਼ਲ ਨਹੀਂ ਗਏ ਸੀਗੇ, ਅਸੀਂ ਲੰਘ ਰਹੇ ਸੀਗੇ ਪਿੰਡ ਵਿੱਚ ਦੀ, ਤਾਂ ਅਸੀਂ ਸਭ ਤੋਂ ਪਹਿਲਾਂ ਜਿਹੜਾ ਤੁਹਾਨੂੰ ਦਿਖਾਤਾ ਕਿਲ੍ਹਾ, ਉਹਦੇ ਦੂਰੋਂ ਨਿਗਾਹ ਪੈ ਗਈ ਸਾਡੀ ਦੀ ਸਾਡੀ ਉਸ ਕਿਲ੍ਹੇ 'ਤੇ। ਤੇ ਫਿਰ ਕਿਲ੍ਹੇ 'ਤੇ ਨਿਗਾਹ ਪੈ ਗਈ, ਜਦੋਂ ਅਸੀਂ ਕਿਲ੍ਹੇ ਵਾਲੇ ਰਸਤੇ ਨੂੰ ਜਾ ਰਹੇ ਸੀ ਤਾਂ ਰਸਤੇ ਦੇ ਵਿੱਚ ਇਹ ਮੰਦਿਰ ਸਾਨੂੰ ਦਿਸ ਗਿਆ। ਫਿਰ ਅਸੀਂ ਸੋਚਿਆ ਵੀ ਇਹ ਮੰਦਿਰ ਤੇ ਕਿਲ੍ਹਾ ਦੋਨੋਂ ਚੀਜ਼ਾਂ ਤੁਹਾਨੂੰ ਦਿਖਾਈਆਂ ਜਾਣ, ਸ਼ੇਅਰ।